ਰਮਨ, ਜਿਹੜਾ ਬਾਰ-ਬਾਰ ਕੁੜੀਆਂ ਫੋਨ ਕਰਦੀਆਂ ਨਾ ਆਪਣੀ ਮਾਂ ਨੂੰ, ਉਹਨਾਂ ਦਾ ਵਸੇਬਾ ਇੱਥੇ ਘੱਟ ਹੀ ਹੁੰਦਾ ਹੁੰਦਾ ਵਾ। ਤੈਨੂੰ ਇਹ ਗੱਲ ਦਾ ਪਤਾ ਵਾ, ਉੱਥੇ ਕਿਹੜੀ ਉਹ ਜੋਤ ਵਾ ਕਿ ਕਦੀ ਲੜ ਕੇ ਕਹਿ ਤਾ ਮੈਂ ਨਹੀਂ ਆਹ ਕੰਮ ਕਰਨਾ, ਆਹ ਨਹੀਂ ਕਰਨਾ। ਹੁਣ ਜਠਾਣੀ ਆ ਉਹਦੀ, ਉਹ ਵੀ ਘਰ ਦੀ ਮਾਲਕ ਵਾ।
ਤੁਹਾਡੇ ਕਹਿਣ ਦਾ ਮਤਲਬ ਕੀ ਆ ਵੀ ਰੁਪਿੰਦਰ ਗਲਤ ਵਾ ਤੇ ਜਠਾਣੀ ਠੀਕ ਵਾ?
ਜੇ ਜੋਤ ਟੈਸਟ ਸੋਮਵਾਰ ਵਾ ਤੇ ਦਿਨ ਤੇ ਸਾਰੇ ਚਾਰ ਪੰਜ ਰਹਿ ਗਏ ਵਿੱਚ।
ਹਾਂਜੀ, ਉਹ ਤੇ ਹੈਗਾ ਹੀ ਆ। ਵੈਸੇ ਤਾਂ ਮੈਂ ਤਿਆਰੀ ਸਾਰੀ ਕਰ ਲਈ ਆ, ਪਰ ਫਿਰ ਵੀ ਨਾ ਐਵੇਂ ਮਨ ਡਰੀ ਜਿਹਾ ਜਾਣ ਡਿਆ ਵਾ।
ਹੂੰ ਉਹ ਟੈਨਸ਼ਨ ਤੇ ਹੁੰਦੀ ਆ, ਟੈਸਟ ਵਾ ਤੇ ਤੂੰ ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ, ਡਰਨਾ ਨਹੀਂ ਹੈਗਾ। ਵਧੀਆ ਤਰੀਕੇ ਨਾਲ ਦਓਗੇ ਨਾ, ਐ ਟੈਨਸ਼ਨ ਫ੍ਰੀ ਹੋ ਕੇ ਜਾਇਓ, ਵਧੀਆ ਟੈਸਟ ਦਿਓ, ਸਭ ਕੁਝ ਠੀਕ ਹੀ ਹੋਣਾ। ਜੇ ਤਿਆਰੀ ਪੂਰੀ ਕੀਤੀ ਆ ਤੇ ਫੇਰ ਡਰਨ ਦੀ ਕੀ ਲੋੜ ਆ?
ਨਹੀਂ ਨਹੀਂ, ਉਵੇਂ ਤੇ ਸਾਰਾ ਕੁਝ ਯਾਦ ਹੀ ਆ ਮੈਨੂੰ, ਇੱਕ ਵਾਰੀ ਫਿਰ ਤੋਂ ਵੇਖ ਲੂੰਗੀ।
ਹੂੰ
ਉਹ ਬਾਰ-ਬਾਰ ਪੜ੍ਹਿਆ ਵੀ ਨਾ ਉਹੀ ਗੱਲਾਂ ਸਾਹਮਣੇ ਆਈ ਜਾਂਦੀਆਂ ਵਾ।
ਹੂੰ ਮੈਂ ਨਾ ਸੱਚ ਇੱਕ ਸਲਾਹ ਕਰਨੀ ਸੀਗੀ।
ਹਾਂਜੀ।
ਮੈਂ ਕਿਹਾ ਵੀ ਹੁਣ ਤਨਖਾਹ ਤੇ ਮੈਨੂੰ ਉੱਥੋਂ ਹੀ ਮਿਲ ਜਾਂਦੀ ਆ, ਦੁਕਾਨ ਤੋਂ ਵੀ, ਤੇ ਜਿਹੜੇ ਪੈਸੇ ਰੁਪਿੰਦਰ ਹੁਣਾਂ ਦਿੱਤੇ ਆ ਨਾ ਮੈਨੂੰ, ਮੇਰਾ ਤਾਂ ਥੋੜੇ ਬਹੁਤੇ ਜਾ ਕੇ ਮੋੜ ਆਈਏ।
ਹਾਂਜੀ।
ਰੁਪਈਆ ਪੰਜਾਹ ਹਜ਼ਾਰ ਉਹਨਾਂ ਦਿੱਤਾ ਸੀਗਾ ਤੇ ਦਸ ਕੁ ਹਜ਼ਾਰ ਰੁਪਈਆ ਖਰਚਿਆ ਗਿਆ ਵਾ ਕੋ, ਤੇ ਦਸ ਹਜ਼ਾਰ ਰੱਖ ਕੇ ਨਾ ਤੀਹ ਹਜ਼ਾਰ ਰੁਪਈਆ ਦੇ ਦਈਏ ਤੇ ਵੀਹ ਦਾ ਮੁੜ ਕੇ ਫੇਰ ਕਰਾਰ ਕਰਾਵਾਂਗੇ।
ਆਹੋ ਵੇਖ ਲਓ, ਨਾਲੇ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਦੇ ਗਏ ਨੇ, ਤੇ ਉਹਨਾਂ ਨੇ
ਹੂੰ ਉਹ ਆਹੋ, ਅਗਲੇ ਇਹ ਨਾ ਸੋਚਣਗੇ ਵੀ ਖਰੇ ਮਾਰ ਹੀ ਲਏ ਸਾਡੇ ਪੈਸੇ।
ਇੰਨੇ ਔਖੇ ਸਮੇਂ ਤੇ ਉਹਨਾਂ ਨੇ ਮਦਦ ਕੀਤੀ ਆ, ਉਹ ਵੀ ਭਾਜੀ ਤੋਂ ਚੋਰੀ, ਤੇ ਕਿੰਨਾ ਔਖਾ ਹੁੰਦਾ ਵਾ।
ਹੂੰ ਮੈਂ ਨਾ ਇੱਕ ਚੀਜ਼ ਹੋਰ ਸੋਚਣ ਡਿਆ ਹਾਂ ਵੀ ਅਸੀਂ ਹੋਰ ਨਾ ਹੁਣ ਕਿਤੇ ਜਾਈਏ, ਇਹੋ ਘਰ ਜਿਹੜਾ ਵਾ ਨਾ ਕਿਰਾਇਆ ਚੁੱਪ ਕਰਕੇ ਦੇਈ ਜਾਈਏ। ਦੋ ਹਜ਼ਾਰ ਰੁਪਈਆ ਤੇ ਕਿਰਾਇਆ ਵਾ, ਸਾਫ ਸਫਾਈ ਅਸੀਂ ਕਰ ਦਿੰਦੇ ਆ, ਉਹਨਾਂ ਨੂੰ ਵੀ ਫਾਇਦਾ ਹੀ ਆ, ਆਪ ਤੇ ਉਹਨਾਂ ਦੇ ਬਹੁਤੇ ਜੀ ਬਾਹਰ ਵਾ।
ਹਾਂਜੀ। ਆਹੋ, ਉਹ ਤੇ ਹੈਗਾ ਹੀ ਆ। ਉਹ ਨਾ ਨਾ ਹੋਏ ਮੁੜ ਕੇ ਜਦੋਂ ਵਧੀਆ ਹਨਾ ਉਹਨਾਂ ਨੂੰ ਲੱਗ ਜੇ ਵੀ ਕਿਰਾਇਆ ਆਉਣ ਲੱਗ ਪਿਆ ਵਾ ਤੇ ਕੋਈ ਹੋਰ ਮੰਗ ਲਏ ਤੇ ਫਿਰ ਦੇ ਦੇਣ।
ਉਹ ਨਹੀਂ ਨਹੀਂ, ਉਹਨਾਂ ਨਾਲ ਗੱਲ ਕਰ ਲਾਂਗੇ ਨਾ ਪਹਿਲਾਂ ਵੀ ਅਸੀਂ ਸਾਲ ਦੋ ਸਾਲ ਜੇ ਰਹਿਣਾ ਵਾ, ਜਿੰਨਾ ਚਿਰ ਆਪਣੇ ਘਰ ਜੋਗੇ ਪੈਸੇ ਨਹੀਂ ਹੁੰਦੇ ਉਹਨਾਂ ਚਿਰ ਕਿਤੇ ਇਦਾਂ ਹੀ ਰਹਿਣਾ ਪੈਣਾ ਵਾ, ਕਿਉਂਕਿ ਆਪਣਾ ਘਰ ਪਾਉਣ ਵਾਸਤੇ ਘੱਟੋ ਘੱਟ ਰੁਪਈਆ ਦਸ ਪੰਦਰਾਂ ਲੱਖ ਚਾਹੀਦਾ, ਤੇ ਇੰਨੇ ਅਜੇ ਕਿੱਥੇ ਸਾਡੇ ਕੋਲ।
ਆਹੋ। ਕੋਈ ਨਹੀਂ, ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ ਜਿੱਦਾਂ ਵੀ ਠੀਕ ਲੱਗਦਾ, ਕਰ ਲਿਓ ਉਹਨਾਂ ਨਾਲ ਗੱਲ।
ਹੂੰ ਕੋਈ ਥੋੜਾ ਜਿਹਾ ਟਾਈਮ ਕੱਢਾਂਗੇ ਤੇ ਫੇਰ ਹੀ ਆ। ਡੈਡੀ ਹੁਣਾਂ ਦਾ ਫੋਨ ਆਇਆ ਕੋਈ ਪਿੰਡੋਂ?
ਨਾ ਨਾ, ਫੋਨ ਕੀ ਆਉਣਾ ਵਾ, ਫੋਨ ਤੁਹਾਡੇ ਕੋਲ ਹੀ ਹੁੰਦਾ ਵਾ, ਤੇ ਫਿਰ ਮੈਂ ਬਹੁਤੀ ਵਾਰੀ ਖਿੱਚ ਕਰਦੀ ਨਹੀਂ ਹੈਗੀ।
ਮੇਰਾ ਇਰਾਦਾ ਸੀ ਵੀ ਤੁਹਾਡੇ ਪਿੰਡ ਇੱਕ ਵਾਰੀ ਦੱਸ ਦਿੰਦੇ ਮਾੜਾ ਜਿਹਾ ਵੀ ਆਹ ਕੰਮ ਬਣਿਆ। ਜੇ ਮੰਨ ਲਾ ਕਿਤੇ ਉਧਰ ਚੱਲ ਗਏ ਪਿੰਡ ਤੇ ਫੇਰ ਕੀ ਕਰਾਂਗੇ?
ਨਾ ਨਾ, ਜੇ ਪਿੰਡ ਜਾਣਾ ਹੁੰਦਾ ਨਾ ਮੰਮੀ ਹੁਣਾਂ ਫੋਨ ਕਰ ਦੇਣਾ ਸੀ। ਜਿੰਨੇ ਗੁੱਸੇ 'ਚ ਡੈਡ ਜੀ ਗਏ ਆ ਨਾ, ਉਹਨਾਂ ਤੇ ਕਦੇ ਵੀ ਨਹੀਂ ਪਿੰਡ ਜਾਣਾ। ਮੈਨੂੰ ਪਤਾ ਵਾ, ਜੇ ਮੈਂ ਆਪਣੀ ਗੱਲ ਜਾਂ ਆਪਣਾ ਦੁੱਖ ਦੱਸਿਆ ਨਾ, ਉਹਨਾਂ ਤੋਂ ਰਿਹਾ ਤੇ ਨਹੀਂ ਜਾਣਾ, ਉਹਨਾਂ ਸਾਨੂੰ ਹੁਣੇ ਲੈ ਜਾਣਾ ਵਾ। ਪਰ ਨਾ ਜਿੱਥੇ ਅਸੀਂ ਇੰਨਾ ਚਿਰ ਕੱਢਿਆ ਵਾ, ਥੋੜਾ ਚਿਰ ਹੋਰ ਸਹੀ, ਪੇਪਰ ਦੇ ਲਾਂ ਨਾ, ਫਿਰ ਦੱਸ ਦਾਂਗੇ ਉਹਨਾਂ ਨੂੰ।
ਹੂੰ ਇਹ ਵੀ ਗੱਲ ਤੁਹਾਡੀ ਸਹੀ ਹੈ। ਤੁਸੀਂ ਇੱਕ ਕੰਮ ਕਰਿਓ, ਜਿਹੜਾ ਰੋਲ ਨੰਬਰ ਕਢਾਉਣਾ ਵਾ ਜਾਂ ਟੈਸਟ ਵਾਸਤੇ ਜਿਹੜੀ ਕੋਈ ਤੁਹਾਨੂੰ ਚੀਜ਼ ਦੀ ਲੋੜ ਵਾ, ਠੀਕ ਆ, ਉਹ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਲੈ ਦੂੰਗਾ।
ਕੋਈ ਨਹੀਂ, ਤੁਸੀਂ ਰੋਲ ਨੰਬਰ ਦਾ ਕਰਵਾ ਦਿਓ ਮੈਨੂੰ। ਇੱਕ ਤੋਂ ਪੈਨ ਚਾਹੀਦਾ ਵਾ, ਹੋਰ ਉੱਥੇ ਕੀ ਚਾਹੀਦਾ?
ਜਾਣ ਵਾਸਤੇ ਕੋਈ ਲੀੜਾ ਕੱਪੜਾ ਤਾਂ ਨਹੀਂ ਚਾਹੀਦਾ?
ਨਹੀਂ ਨਹੀਂ, ਹੈਗਾ ਵਾ, ਬੜਾ ਵਧੀਆ ਸਰਦਾ ਵਾ। ਉੱਥੇ ਕਿੰਨੇ ਲੀੜੇ ਕੱਪੜੇ ਵੇਖਣੇ ਆ, ਸਾਰੇ ਤੇ ਆਪੋ ਆਪਣੇ ਚ ਰੁੱਝੇ ਹੋਣੇ ਆ।
ਹੂੰ ਇਹ ਤਾਂ ਗੱਲ ਤੁਹਾਡੀ ਸਹੀ ਹੈ। ਚੱਲ ਹੁਣ ਇਹੋ ਅਰਦਾਸ ਆ ਰੱਬ ਅੱਗੇ ਵੀ ਟੈਸਟ ਚੰਗਾ ਚੰਗਾ ਹੋ ਜੇ ਨਾ ਤੇ ਫੇਰ ਕੋਈ ਗੱਲ ਨਹੀਂ ਆ।
ਤੇ ਨਾਲੇ ਮੇਰੀ ਗੱਲ ਸੁਣ, ਲਵਲੀ ਵੀਰ ਦਾ ਫੋਨ ਆਉਣ ਡਿਆ ਸੀ ਮੇਰੇ ਫੋਨ ਤੇ, ਤੇ ਮੈਂ ਚੁੱਕਿਆ ਨਹੀਂ। ਉਦਾਂ ਮੈਂ ਬਹੁਤਾ ਟਾਈਮ ਤੇ ਫੋਨ ਬੰਦ ਹੀ ਰੱਖਣਾ ਵਾ, ਪਰ ਫਿਰ ਵੀ ਮਿਸ ਕਾਲਾਂ ਦਾ ਪਤਾ ਲੱਗ ਜਾਂਦਾ ਵਾ। ਤੇ ਮੇਰਾ ਇਰਾਦਾ ਸੀਗਾ ਵੀ ਮੈਂ ਗੱਲ ਕਰਾਂ ਕਿ ਨਾ ਕਰਾਂ ਉਹਦੇ ਨਾਲ।
ਤੁਸੀਂ ਗੱਲ ਕਰ ਲਓ। ਹਾਂ, ਇਹ ਨਾ ਨਾ ਹੋਏ ਕਿ ਮੰਮੀ ਹੁਣਾਂ ਕੋਈ ਬਹਾਨਾ ਹੀ ਮਾਰਿਆ ਹੋਵੇ ਤੇ ਅਸੀਂ ਕੋਈ ਹੋਰ ਗੱਲ ਕਹਿ ਦਈਏ, ਤੇ ਜੇ ਤੁਸੀਂ ਨਾ ਫੋਨ ਚੁੱਕੋਗੇ, ਇਹਦੇ ਵਿੱਚ ਰੁਪਿੰਦਰ ਦੀ ਕਿੰਨੀ ਬੇਇੱਜ਼ਤੀ ਆ ਕਿ ਤੇਰਾ ਭਰਾ ਫੋਨ ਨਹੀਂ ਚੁੱਕਦਾ।
ਵਾਕਿਆ ਗੱਲ ਤੇ ਠੀਕ ਵਾ।
ਹਨਾ?
ਚਲ ਕੋਈ ਨਹੀਂ, ਇਦਾਂ ਕਰਦਾ, ਹੁਣ ਮੈਂ ਆਪ ਨਹੀਂ ਕਰਦਾ, ਉਹਦਾ ਆਊਗਾ ਨਾ ਤੇ ਮੈਂ ਆਪ ਹੀ ਗੱਲ ਕਰ ਲੂੰਗਾ, ਹਨਾ?
ਹੁਣ ਜਦੋਂ ਆਊਗਾ ਨਾ ਫਿਰ ਚੁੱਕ ਲਓ।
ਤੇ ਮਾੜਾ ਮੋਟਾ ਕਹਿ ਛੱਡੂੰਗਾ ਵੀ ਮੈਂ ਬਾਹਰ ਅੰਦਰ ਮੈਂ ਕਿਤੇ, ਫਿਰ ਹੋਰ ਕੀ ਕਹਿਣਾ। ਹੁਣ ਡੈਡੀ ਹੁਣਾਂ ਤੇ ਪਤਾ ਨਹੀਂ ਕੀ ਬਹਾਨਾ ਲਾਇਆ ਕੀ ਨਹੀਂ।
ਆਹੋ ਤੇ ਹੈ। ਆ ਨਹੀਂ, ਤੁਸੀਂ ਪਹਿਲਾਂ ਉਹਨਾਂ ਦੇ ਮੂੰਹੋਂ ਸੁਣ ਲਿਓ ਨਾ ਕੀ ਆਂਦੇ ਆ, ਫਿਰ ਹੀ ਕੋਈ ਗੱਲ ਕਰਿਓ।
ਹੂੰ।
ਭਾਜੀ ਬੈਠੇ ਜੇ?
ਬੈਠਾ ਲਵਲੀ।
ਗਏ ਨਹੀਂ ਅੱਜ ਫਿਰ ਸ਼ਹਿਰ?
ਉਹ ਜਾਣਾ ਹੈ, ਦੋ ਕੁ ਦਿਨ ਰੁਕ ਕੇ ਜਾਣਾ ਹੈ।
ਅੱਛਾ ਅੱਛਾ, ਉਦੋਂ ਕਹਿਣ ਦੇ ਨਾ ਤੁਸੀਂ ਚੱਲ ਜਾਣਾ।
ਮੈਂ ਕਿਹਾ ਨਾ ਇੱਕ ਹਫ਼ਤੇ ਤੱਕ ਜਾਣਾ ਵਾ।
ਅੱਛਾ ਅੱਛਾ, ਆਹ ਤੇ ਮੈਂ ਵੀ ਚੱਲਿਆ ਸੀ।
ਹੂੰ।
ਤੇ ਚੱਲ ਇਹ ਆ ਵੀ ਕੰਮ ਧੰਦਾ ਹੁਣ ਵੇਖ ਲਿਓ ਮਗਰੋਂ ਫਿਰ।
ਅੱਛਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਆਰਾਮ ਨਾਲ ਜਾ ਤੂੰ।
ਆਹ ਤੇ ਕਿੱਦਾਂ ਘਰ ਆਓਗੇ ਗਾਂਹ ਕਿ ਜਾਂ ਬੱਸੇ ਚੱਲ ਜੀਏ ਫਿਰ ਇੱਥੇ?
ਨਹੀਂ, ਤੂੰ ਲੈ ਜਾ ਗੱਡੀ,
ਉਹ ਗੱਡੀ ਉੱਥੇ ਵੀ ਲੱਗੀ ਰਹਿਣੀ ਹੈ।
ਦੋ ਚਾਰ ਦਿਨ ਤੱਕ ਤੂੰ ਆ ਜਾਣਾ ਵਾ ਤੇ ਗੱਡੀ ਲੈ ਜਾ,
ਚਲੋ ਵੇਖ ਲੈਂਦੇ ਹਾਂ।
ਹਨਾ?
ਮੈਂ ਕਿਹਾ ਮੁੜ ਕੇ ਲੋੜ ਪੈ ਜਾਂਦੀ ਘਰ ਵੀ ਕਿਤੇ।
ਨਹੀਂ ਨਹੀਂ, ਮੋਟਰਸਾਈਕਲ ਹੈਗਾ, ਕੋਈ ਗੱਲ ਨਹੀਂ।
ਉਹ ਚੱਲ ਮੋਟਰਸਾਈਕਲ ਤੇ ਹੈ ਹੀ ਆ, ਕਿਤੇ ਮੀਂਹ ਕਣੀ ਦੀ ਲੋੜ ਪੈ ਜਾਂਦੀ ਆ, ਉੱਥੇ ਵੀ ਲੱਗੀ ਰਹਿਣੀ ਆ, ਮੈਂ ਕਿਹੜੀ ਚਲਾਉਣੀ ਆ ਉੱਥੇ। ਤੁਸੀਂ ਇੱਦਾਂ ਕਰੋ, ਗੁਰਦਾਸਪੁਰ ਮੈਨੂੰ ਚੜਾਓ।
ਚੱਲ ਵੇਖ ਕੋਈ ਗੱਲ ਨਹੀਂ, ਫਿਰ ਚੜਾਉਣਾ ਮੈਂ।
ਆਹ ਤੇ ਉੱਥੋਂ ਸਿੱਧੀ ਬੱਸ ਮਿਲ ਜਾਣੀ ਆ ਮੈਨੂੰ।
ਇਦਾਂ ਕਰ ਲੈਂਦੇ ਹਾਂ।
ਆਹ
ਤੇ ਸਮਾਨ ਸਮੂਨ ਪਾ ਲਿਆ ਸਾਰਾ?
ਸਮਾਨ ਸਮੂਨ ਪਿਆ ਹੀ ਆ।
ਅੱਛਾ, ਠੀਕ ਆ।
ਆਹ ਤੇ ਚੱਲ ਇਹ ਆ ਵੀ ਮਾੜਾ ਮੋਟਾ ਜਿਹੜਾ ਕੰਮ ਕਾਰ ਆ ਉਹ ਹੁਣ ਸਾਂਭ ਲਿਓ ਮਗਰੋਂ।
ਉਹ ਕੋਈ ਗੱਲ ਨਹੀਂ, ਪਰਵਾਹ ਨਾ ਕਰ ਤੂੰ, ਤੂੰ ਟੈਨਸ਼ਨ ਹੀ ਨਹੀਂ, ਠੀਕ ਹੈ, ਘਰ ਦੀ।
ਆਹ ਉਹ ਆਹੋ ਇਹ ਤੇ ਹੈ ਹੀ ਆ।
ਠੀਕ ਹੈ ਨਾ?
ਹੋ ਗਈ ਤਿਆਰੀ ਲਵਲੀ?
ਹਾਂਜੀ ਹੋ ਗਈ ਜੀ।
ਚੱਲ ਵਧੀਆ ਵਾ, ਤੇ ਤੂੰ ਹੁਣ ਟੈਨਸ਼ਨ ਨਾ ਲਈ, ਠੀਕ ਆ, ਉੱਥੇ ਜਾ ਕੇ।
ਨਹੀਂ ਟੈਨਸ਼ਨ ਕਾਹਦੀ ਲੈਣੀ ਆ, ਚੱਲ ਇਹ ਆ ਵੀ ਤੁਸੀਂ ਹੁਣ ਰਲ ਮਿਲ ਕੇ ਕੰਮ ਕਰ ਲਿਓ ਫਿਰ।
ਕੋਈ ਗੱਲ ਨਹੀਂ, ਚੱਲ ਨਿਆਣੀ ਆ, ਹੌਲੀ ਹੌਲੀ ਆਪੇ ਸਮਝ ਲੱਗ ਜਾਣੀ ਇਹਨੂੰ।
ਉਹ ਆਹੋ ਮੈਂ ਤਾਂ ਬਥੇਰਾ ਸਮਝਾਇਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਆਪਣਾ ਕੰਮ ਕਰ ਜਾ ਕੇ, ਠੀਕ ਹੈ ਨਾ?
ਚਲੋ ਫਿਰ ਚੜਾਓ, ਮੈਂ ਲਿਆਵਾਂ ਸਮਾਨ।
ਲਿਆ ਲਿਆ ਤੂੰ ਸਮਾਨ, ਕੋਈ ਗੱਲ।
ਆਹ।
ਠੀਕ ਆ।
ਹਾਂਜੀ।
ਤੇ ਹੁਣ ਨਾ ਲੜਿਓ ਨਾ ਦੋਵੇਂ ਜਾਣੀਆਂ, ਠੀਕ ਹੈ ਨਾ?
ਨਹੀਂ ਨਹੀਂ, ਲੜਨਾ ਚਲੋ ਕੀ ਆ, ਆਪੇ ਸਮਝ ਜਾਣਾ ਹੌਲੀ ਹੌਲੀ ਉਹਨੇ।
ਠੀਕ ਆ। ਆਹ ਕੋਈ ਗੱਲ ਨਹੀਂ, ਆਪ ਹੀ ਕੰਮ ਕਰ ਲਿਆ ਕਰ ਤੂੰ।
ਤੇ ਲਵਲੀ ਨੂੰ ਥੋੜਾ ਜਿਹਾ ਤੁਸੀਂ ਵੀ ਸਮਝਾ ਦਿਓ, ਠੀਕ ਆ, ਕਿ ਟੈਨਸ਼ਨ ਨਾ ਲਵੇ ਉੱਥੇ ਜਾ ਕੇ।
ਨਹੀਂ, ਮੈਂ ਨਾਲ ਹੀ ਜਾਣਾ ਗੁਰਦਾਸਪੁਰ ਤੱਕ, ਕੋਈ ਗੱਲ ਨਹੀਂ।
ਆਹੋ। ਚਲੋ ਚਲੋ ਤੁਸੀਂ ਚੜਾਓ ਫਿਰ।
ਠੀਕ ਆ, ਚੜਾ ਆਉਣਾ ਕੋਈ।
ਹਾਂਜੀ।
ਚੱਲ ਸਮਾਨ ਤੇ ਸਾਰਾ ਪਾ ਹੀ ਦਿੱਤਾ ਜਿਹੜਾ ਰਹਿ ਗਿਆ ਥੋੜਾ ਬਹੁਤਾ। ਪਤਾ ਨਹੀਂ ਵੀ ਇਹ ਕਿੱਥੇ ਗਏ ਆ। ਸਗੋਂ ਆਉਂਦੇ ਤੇ ਮੈਂ ਪੁੱਛ ਲੈਣੀ ਵੀ ਰੋਟੀ ਤੁਸੀਂ ਨਾਲ ਖਾਣੀ ਆ ਕਿ ਜਾਂ ਰਸਤੇ ਵਿੱਚੋਂ ਖਾਣੀ ਆ। ਦੱਸਿਆ ਵੀ ਕੁਛ ਨਹੀਂ ਹੈਗਾ ਇਹਨਾਂ ਨੇ। ਪਤਾ ਨਹੀਂ ਹੁਣ ਆਉਂਦੇ ਆ ਤੇ ਪੁੱਛਦੀ ਆ ਭਲਾ।
ਰੁਪਿੰਦਰ, ਹੋ ਗਿਆ ਪੈਕ?
ਆਜੋ, ਮੈਂ ਤਾਂ ਤੁਹਾਨੂੰ ਹੀ ਉਡੀਕਣ ਦੀ ਸੀ।
ਉਹ ਮੈਂ ਭਾਜੀ ਲਾਗੇ ਬਹਿ ਗਿਆ ਸੀ।
ਅੱਛਾ ਅੱਛਾ।
ਉਹਨਾਂ ਨੂੰ ਮੈਂ ਡਿਆ ਸੀ ਕਹਿਣ ਵੀ ਮੈਂ ਚੱਲ ਕਾਰੋਬਾਰ ਸਾਂਭ ਲਿਓ ਹੁਣ ਮਗਰੋਂ ਤੁਸੀਂ, ਤੇ ਹਫ਼ਤਾ ਕੁ ਲੱਗ ਜਾਣਾ ਉੱਥੇ।
ਚਲੋ ਉਹ ਤੇ ਵਧੀਆ ਵਾ। ਤੇ ਉਹ ਸਮਾਨ ਤੇ ਪੈਕ ਹੋ ਗਿਆ ਸੀ ਤੇ ਕੁਛ ਹੋਰ ਰਹਿ ਨਹੀਂ ਗਿਆ?
ਨਾ ਨਾ, ਹੋਰ ਕੀ ਖੜਨਾ ਉੱਥੇ।
ਮੈਂ ਫਿਰ ਵੀ ਨਿੱਕਾ ਮੋਟਾ ਸਮਾਨ ਕੋਈ ਰਹਿ ਹੀ ਜਾਂਦਾ ਹੁੰਦਾ।
ਨਹੀਂ ਨਹੀਂ, ਪਾ ਲਿਆ ਮੈਂ ਸਾਰਾ ਜਿਹੜਾ ਚਾਹੀਦਾ ਸੀ ਮੈਨੂੰ।
ਅੱਛਾ ਅੱਛਾ। ਤੇ ਉਹ ਮੈਂ ਪੁੱਛਣਾ ਸੀ ਰੋਟੀ ਵੱਲੋਂ ਵੀ ਕਿੱਦਾਂ ਨਾਲ ਖੜਨੀ ਕਿ ਜਾਂ ਖਾ ਲੈਣੀ ਰਸਤੇ 'ਚ?
ਉਹ ਨਹੀਂ ਨਹੀਂ, ਰੋਟੀ ਨਹੀਂ ਗਾ ਖੜਨੀ।
ਹਾਂ।
ਤੇ ਨਾ ਘੰਟੇ ਦਾ ਰਾਹ ਵਾ ਸਾਰਾ, ਇੰਨੀ ਤੇ ਚਾਰ ਲੱਗ ਜਾਣਗੇ ਵੱਧ ਤੋਂ ਵੱਧ, ਹੋਰ ਕਿੰਨੇ ਕੁ ਲੱਗਣੇ?
ਚੱਲ ਵੇਖ ਚੱਲ ਇਹ ਕੀ ਖਾ ਲਿਓ ਰਾਹ ਦੇ ਵਿੱਚੋਂ ਹੈਂ।
ਕੋਈ ਗੱਲ ਨਹੀਂ, ਰਾਹ 'ਚ ਨਹੀਂ ਤੇ ਉੱਥੇ ਖਾ ਲਾਂਗੇ ਜਾ ਕੇ।
ਚੱਲ ਫਿਰ ਵੀ ਟਾਈਮ ਲੱਗਣਾ ਆ, ਤਿੰਨ ਚਾਰ ਘੰਟੇ ਐਵੇਂ ਲੰਘ ਜਾਂਦੇ ਆ ਕਿਤੇ।
ਉਹ ਆਹੋ, ਕੋਈ ਗੱਲ ਨਹੀਂ, ਨਾਲੇ ਰੋਟੀ ਕੀ ਖੜਨੀ ਆ, ਗਰਮੀ ਬੜੀ ਆ, ਰਾਹ 'ਚ ਖਰਾਬ ਹੋ ਗਈ ਤੇ ਫੇਰ।
ਚੱਲ ਵੇਖ ਲਓ ਫਿਰ ਜਿੱਦਾਂ ਵੀ ਸਹੀ ਲੱਗਦਾ ਤੁਹਾਨੂੰ, ਮੈਂ ਤਾਂ ਪੁੱਛਣਾ ਸੀ।
ਓਏ ਆਹੋ, ਕੋਈ ਗੱਲ ਨਹੀਂ, ਅੱਗੇ ਵੀ ਮੈਂ ਉੱਥੇ ਜਾ ਕੇ ਖਾਂਦਾ ਹੁੰਦਾ ਸੀ।
ਅੱਛਾ ਅੱਛਾ।
ਆਹੋ।
ਚੱਲ ਕੋਈ ਨਹੀਂ।
ਤੇ ਹਾਂ, ਫੜਾ ਹਾਂ ਫਿਰ ਮੈਨੂੰ। ਭਾਜੀ ਤੇ ਕਹਿਣ ਡੇ ਗੱਡੀ ਲੈ ਜਾ, ਤੇ ਮੈਂ ਗੱਡੀ ਉੱਥੇ ਲੱਗੀ ਰਹਿਣੀ ਆ, ਤੇ ਤੁਸੀਂ ਮੈਨੂੰ ਗੁਰਦਾਸਪੁਰੋਂ ਚੜਾਓ।
ਅੱਛਾ। ਚੱਲ ਤੁਸੀਂ ਗੱਡੀ ਤੇ ਚੱਲ ਜਾਂਦੇ, ਮੁੜ ਕੇ ਕੀ ਆਉਣਾ ਸੌਖਾ ਹੋ ਜਾਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਕਿਤੇ ਮੀਂਹ ਕਣੀ ਜੇ ਇੱਥੇ ਲੋੜ ਪੈ ਜੇ ਤੇ ਫੇਰ।
ਚਲੋ ਇੱਥੇ ਤਾਂ ਸਾਰੀ ਜਾਂਦਾ ਆ, ਘਰ ਦੇ ਵਿੱਚ ਕਿਹੜੀ ਕਿੰਨੀ ਕੁ ਲੋੜ ਪੈਂਦੀ ਹੈ ਕਿਤੇ।
ਕੋਈ ਗੱਲ ਨਹੀਂ, ਕਿਤੇ ਲੈ ਜਾਂਗੇ ਜੇ ਲੋੜ ਪਊਗੀ। ਤੇ ਤੂੰ ਵੀ ਮੇਰੇ ਨਾਲ ਚੱਲ ਜਾਂਦੀ ਤੇ ਮੈਂ ਤੈਨੂੰ ਪਿੰਡ ਲਾ ਦੇਣਾ ਸੀ।
ਚੱਲ ਵੇਖ ਲਓ ਫਿਰ। ਪਿੰਡ ਮੈਂ ਤੁਹਾਨੂੰ ਦੱਸਿਆ ਤੇ ਹੈਗਾ ਵਾ ਨਾ, ਕਿੱਦਾਂ ਜਾਵਾਂ? ਮੰਮੀ ਹੁਣੀ ਤੇ ਹਲੇ ਘਰ ਨਹੀਂ ਗਏ ਆਏ ਤੇ ਮੈਂ ਇਕੱਲੀ ਜਾ ਕੇ ਉੱਥੇ ਕੀ ਕਰੂੰਗੀ? ਕੋਈ ਨਹੀਂ ਆਉਣਗੇ ਨਾ ਤੇ ਕੋਈ ਨਹੀਂ, ਮੈਂ ਦੀਦੀ ਨੂੰ ਕਹਿ ਦੂੰਗੀ, ਆਪੇ ਛੱਡ ਆਉਣਗੇ ਜਾ ਕੇ ਦੋਵੇਂ ਜਾਣੇ।
ਓਏ ਆਹੋ, ਉਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਤੂੰ ਵੀ ਹੁਣ ਨਾਲ ਜਾਂਦੀ, ਤੈਨੂੰ ਮੈਂ ਜਾਂਦੇ ਜਾਂਦੇ ਲਾ ਦੇਣਾ ਸੀ ਉੱਥੇ।
ਗੱਲ ਉਹ ਨਹੀਂ ਕਿ ਹੈਗੀ ਨਾਲ ਜਾਣ ਦੀ, ਮੈਂ ਚੱਲ ਤੇ ਜਾਣਾ ਸੀ, ਪਰ ਤੁਹਾਨੂੰ ਦੱਸਿਆ ਤਾਂ ਹੈਗਾ ਆ ਕਿ ਮੰਮੀ ਹੁਣੀ ਤੇ ਘਰ ਨਹੀਂ ਹੈਗੇ ਤੇ ਮੈਂ ਕੀ ਕਰੂੰਗੀ ਜਾ ਕੇ ਉੱਥੇ।
ਹੂੰ। ਆਹੋ। ਉਹ ਚੱਲ ਕੋਈ ਗੱਲ ਨਹੀਂ, ਜੋਬਨ ਹੋਣੀ ਤੇ ਘਰੇ ਹੀ ਨਾ, ਨਾਲੇ ਮੈਂ ਮਿਲ ਲੈਣਾ ਸੀ ਉਹਨਾਂ ਨੂੰ।
ਉਹ ਹੈ ਤਾਂ ਸਹੀ ਆ ਵੀ ਵਿਚਾਰੀ ਘਰ ਦਾ ਕੰਮ ਕਰਦੇ ਰਹਿੰਦੇ ਭਾਬੀ ਵੀ, ਤੇ ਜਿਹੜੇ ਉਹ ਜੋਬਨ ਵਾ ਉਹਨੇ ਵਿਚਾਰੇ ਨੇ ਬਾਹਰ ਦਾ ਵੇਖਣਾ ਹੁੰਦਾ ਵਾ, ਤੇ ਐਵੇਂ ਉਹਨਾਂ ਲਾਗੇ ਕੀ ਮੈਂ ਚੱਲ ਮੰਮੀ ਹੁਣੀ ਘਰ ਆਉਣਗੇ ਨਾ ਫਿਰ ਚੱਲ ਥੋੜੀ ਰੌਣਕ ਜੀ ਹੋ ਜਾਂਦੀ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਨਾ ਉੱਥੇ ਰੂਮ ਦਾ ਵੇਖਣਾ ਵਾ ਤੇ ਫਿਰ ਉੱਥੇ ਚੱਲ ਜਾਂਗੇ।
ਹਾਂਜੀ। ਚਲੋ ਕੋਈ ਨਹੀਂ ਵੇਖ ਲਾਂਗੇ, ਹਲੇ ਤੁਸੀਂ ਜਾਓ ਤਾਂ ਸਹੀ।
ਉਹ ਨਾਲੇ ਉੱਥੇ ਕੰਮਕਾਰ ਬਥੇਰੇ ਆ, ਦਸ ਪੰਦਰਾਂ ਹਜ਼ਾਰ ਮਿਲੀ ਜਾਂਦਾ ਉੱਥੇ ਵੀ।
ਚਲੋ ਕੋਈ ਨਹੀਂ ਵੇਖ ਲਾਂਗੇ, ਹਲੇ ਤੁਸੀਂ ਆਪਣਾ ਤਾਂ ਸੈੱਟ ਕਰੋ ਚੰਗੀ ਤਰ੍ਹਾਂ।
ਹੂੰ। ਚੱਲ ਠੀਕ ਆ ਫਿਰ, ਮੈਂ ਭਾਜੀ ਨੂੰ ਕਹਿਣਾ ਮੈਨੂੰ ਗੁਰਦਾਸਪੁਰ ਚੜਾਏ ਹੈ।
ਨਾ ਚਲ ਜਾਓ ਫਿਰ ਟਾਈਮ ਨਾਲ, ਟਾਈਮ ਵੀ ਕਿੰਨਾ ਹੋ ਗਿਆ ਵਾ ਉੱਪਰੋਂ ਤੇ ਫਿਰ ਜਾਂਦਿਆਂ ਨੂੰ ਟਾਈਮ ਲੱਗਣਾ ਆ।
ਆਹ ਚੱਲ ਠੀਕ ਆ ਫਿਰ ਹੈਂ।
ਚਲੋ ਚੱਲ ਇਹ ਤੇ ਚਲ ਗਈ ਆ। ਇਦਾਂ ਕਰਦੀ ਮੰਮੀ ਨੂੰ ਫੋਨ ਲਾਉਂਦੀ ਆ ਕਿ ਭਲਾ ਕੀ ਕਰਨ ਦੇ ਆ ਤੁਸੀਂ, ਪੁੱਛਦੀ ਆ ਭਲਾ। ਇਹ ਤੇ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ, ਮੈਨੂੰ ਜਾਪਦਾ ਇਹਨਾਂ ਨੇ ਹਫ਼ਤੇ ਤੱਕ ਫੇਰ ਆ ਜਾਣਾ ਵਾ, ਤੇ ਜੇ ਇਹਨਾਂ ਫੇਰ ਆਖਿਆ ਵੀ ਚੱਲੀਏ ਤੇ ਫਿਰ ਕੀ ਕਰਾਂਗੇ? ਸੱਚੀ ਬੜੀ ਟੈਨਸ਼ਨ ਜੀ ਪਈ ਆ, ਝੂਠ ਬੋਲਣਾ ਵੀ ਕਿਹੜਾ ਸੌਖਾ ਪਿਆ ਵਾ ਕਿਤੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ, ਅਸੀਂ ਵੀ ਠੀਕ ਠਾਕ ਆ।
ਕੀ ਕਰਨ ਦੇ ਆ?
ਕੁਛ ਨੀ, ਆਹ ਨਿੱਕਾ ਮੋਟਾ ਕੰਮ ਘਰ ਦਾ, ਤੈਨੂੰ ਪਤਾ ਹੀ ਆ, ਇਹੋ ਜਿਹੇ ਕਈ ਕੰਮ ਹੁੰਦੇ ਆ।
ਹਾਂਜੀ, ਉਹ ਤੇ ਹੈ ਹੀ ਆ, ਪਰ ਇਹ ਆ ਵੀ ਇਹਨਾਂ ਨੇ ਨਾ ਹੈਂਦੀ ਲੰਘਣਾ ਆ ਤੇ ਹੋਰ ਨਾ ਵੀ ਤੁਸੀਂ ਕਿਤੇ ਬਾਹਰ ਬੂਰ ਕਿਤੇ ਲੱਭ ਜਿਓ ਇਹਨਾਂ ਨੂੰ ਤੇ ਘਰੋਂ ਨਾ ਨਿਕਲਿਓ ਹੁਣ।
ਅੱਛਾ। ਇਹ ਘਰੋਂ ਤੁਰ ਪਿਆ ਕਿ ਨਹੀਂ ਅਜੇ?
ਨਹੀਂ, ਘਰੋਂ ਤੁਰ ਪਏ ਆ, ਹੁਣੇ ਗਏ ਹੀ ਆ ਹਲੇ।
ਚੱਲ ਠੀਕ ਆ, ਕੋਈ ਨੀ, ਮੈਂ ਤੇਰੇ ਡੈਡੀ ਨੂੰ ਵੀ ਕਹਿ ਦਿੰਦੀ ਆ ਵੀ ਫੋਨ ਕਰੇ।
ਆਹੋ ਚੱਲ ਜੋਬਨ ਹੋਣਾ ਦੀ ਕੋਈ ਗੱਲ ਨਹੀਂ, ਨਾਲੇ ਅੱਬਲ ਤੇ ਉਹ ਤੇ ਇੱਥੇ ਹੈ ਹੀ ਨਹੀਂ, ਸੱਚ ਚੇਤਾ ਹੀ ਨਹੀਂ ਆ ਮੈਨੂੰ।
ਹੂੰ ਹੂੰ।
ਤੇ ਆਪ ਨਾ ਬਾਹਰ ਆਇਓ ਤੇ ਨਾ ਡੈਡੀ ਜੀ ਨੂੰ ਘੱਲਿਓ, ਫਿਰ ਇਹਨਾਂ ਆਖਣਾ ਵਾ ਵੀ ਇਹ ਝੂਠ ਬੋਲਣ ਦੀ ਹੈ ਨਾ।
ਨਹੀਂ ਨਹੀਂ। ਆਹੋ, ਨਹੀਂ ਨਹੀਂ, ਕੋਈ ਨੀ, ਅਸੀਂ ਨੀ ਬਾਹਰ ਆਉਂਦੇ।
ਹਾਂਜੀ, ਤੇ ਹੋਰ ਸੁਣਾਓ ਕਿੱਦਾਂ ਵਾ ਉਹਨਾਂ ਦਾ ਆਇਆ ਫੋਨ ਫਾਨ ਜੋਬਨ ਦਾ ਕਿ ਨਹੀਂ?
ਹੋਰ ਤੂੰ? ਪੁੱਤ, ਉਹਨਾਂ ਦਾ ਫੋਨ ਕਿੱਥੋਂ ਆਉਣਾ?
ਹਾਂਜੀ।
ਤੇਰਾ ਪਿਓ ਗਿਆ ਤੇ ਤਾਂ ਨਾ ਬਾਤ ਨਾ ਪੁੱਛੀ ਤੇ ਮਗਰ ਫੋਨ ਕਰਨਾ ਸੀ ਉਹਨਾਂ ਨੇ।
ਚੱਲ ਕਿੱਦਾਂ ਹੁਣ ਕਹਿੰਦੇ ਆ ਆਉਣ ਆਉਣ ਵੱਲੋਂ ਕਿੱਦਾਂ ਆ ਵੀ ਆਉਣਾ ਵਾ ਕਿ ਨਹੀਂ ਆਉਣਾ?
ਆਉਣਾ ਪੁੱਤ ਉਹਨਾਂ ਨੇ ਕਿੱਥੇ ਆ।
ਚੱਲ ਮੰਮੀ ਜੀ, ਮੈਂ ਉੱਦਾਂ ਇਹ ਸੋਚਣ ਦੀ ਸੀ ਵੀ ਵਿੱਚੋਂ ਤਿੰਨ ਚਾਰ ਦਿਨ ਹੀ ਆ ਜਾਂਦੇ ਨਾ, ਇੰਨੇ ਕੁ ਨਾਲ ਇਹਨਾਂ ਨੂੰ ਵੀ ਹੋ ਜਾਂਦਾ ਵੀ ਘਰੇ ਹੀ ਆ। ਹੁਣ ਤਾਂ ਇੱਦਾਂ ਫਿਕਰ ਜਿਹੀ ਲੱਗ ਗਈ, ਇਹਨਾਂ ਨੂੰ ਕੀ ਜਵਾਬ ਦੇਵਾਂਗੇ? ਤੇ ਆਉਣਾ ਇਹਨਾਂ ਨੇ ਅੰਮੀ ਜੀ ਹੈਗੀ, ਇਹਨਾਂ ਨੇ ਜਿੱਦ ਫੜੀ ਆ ਹੁਣ ਇੱਕੋ ਗੱਲ ਦੀ।
ਚੱਲ ਵੇਖ ਲੈਣ ਬਾਹਰ ਕਿੰਨਾ ਕੁ ਚਿਰ ਟਾਈਮ ਪਾਸ ਹੁੰਦਾ ਵਾ, ਅਕਸਰ ਆਪਣਾ ਘਰ ਹੀ ਕੰਮ ਆਉਣਾ ਵਾ।
ਮੰਮੀ, ਗੱਲ ਉਹ ਨਹੀਂ ਹੈਗੀ, ਟੈਨਸ਼ਨ ਇੱਧਰ ਦੀ ਪਈ ਆ, ਸਾਡੇ ਵੱਲੋਂ ਤਾਂ ਭਾਵੇਂ ਆਉਣ ਭਾਵੇਂ ਨਾ ਆਉਣ।
ਹੂੰ ਹੂੰ।
ਤੇ ਪਰ ਇੱਧਰ ਦੀ ਗੱਲ ਵਾ ਨਾ, ਇਹਨਾਂ ਨੂੰ ਹੁਣ ਕੌਣ ਮਨਾਵੇ, ਇਹਨਾਂ ਹਫ਼ਤੇ ਬਾਅਦ ਫੇਰ ਆ ਜਾਣਾ ਆ।
ਚੱਲ ਕੋਈ ਗੱਲ ਨੀ, ਵੇਖ ਲਾਂਗੇ ਫਿਰ ਕੀ ਬਣਦਾ ਵਾ। ਨਾ ਹੋਊ ਤੇ ਦੱਸ ਦਾਂਗੇ ਫਿਰ ਕਿ ਹੁਣ ਫਾਹ ਲੱਗਾ ਵਾ ਕਿ ਝੂਠ ਹੀ ਬੋਲੀ ਜਾਣਾ ਵਾ।
ਮੰਮੀ ਜੀ, ਕਿੱਦਾਂ ਦੱਸ ਦਾਂਗੇ, ਇਹਦੇ ਵਿੱਚ ਕਿੰਨੀ ਬੇਇੱਜ਼ਤੀ, ਆਖਣਾ ਤੁਸੀਂ ਇੰਨਾ ਝੂਠ ਬੋਲਦੀਆਂ ਰਹੀਆਂ ਆ।
ਚੱਲ ਕੋਈ ਨੀ, ਕਿਸੇ ਤਰੀਕੇ ਨਾਲ ਕਰਾਂਗੇ ਗੱਲ।
ਮੰਮੀ ਜੀ, ਬਾਕੀ ਗੱਲਾਂ ਛੱਡੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ।
ਹਾਏ ਪੁੱਤ, ਹੁਣ ਕਿਹੜੀ ਗੱਲ ਹੋ ਗਈ ਨਵੀਂ?
ਉਹ ਮੰਮੀ ਜੀ, ਹੋਰ ਗੱਲ ਕਿਹੜੀ ਹੋਣੀ ਆ, ਆੜੀ ਜਠਾਣੀ ਆ ਨਾ ਮੇਰੀ, ਇਹੋ ਹੀ ਨਹੀਂ ਮਾਣ ਹੈਗੀ ਘਰ ਦੇ ਵਿੱਚ।
ਹਾਂ। ਕਿਉਂ, ਹੁਣ ਕੀ ਆਂਦੀ ਆ ਇਹ?
ਐਵੇਂ ਬਸ ਮੰਮੀ ਜੀ ਨਿੱਕੀਆਂ ਨਿੱਕੀਆਂ ਗੱਲਾਂ ਐਵੇਂ ਕਰਦੇ ਰਹਿੰਦੇ ਆ, ਪਹਿਲਾਂ ਭਾਜੀ ਨਾਲ ਕਰਦੇ ਆ, ਮੁੜ ਕੇ ਇਹਨਾਂ ਤੱਕ ਪਹੁੰਚਾ ਦਿੰਦੇ ਆ। ਤੇ ਮੈਂ ਹੁਣ ਏਦਾਂ ਕਰਨਾ ਵੀ ਹੁਣ ਇਹ ਚਲ ਗਏ ਆ ਨਾ, ਇਹਨੂੰ ਮਗਰੋਂ ਹੁਣ ਸਬਕ ਸਿਖਾਉਣਾ ਆ।
ਹੂੰ।
ਵੇਖ ਰੁਪਿੰਦਰ, ਤੈਨੂੰ ਘਰ ਦੇ ਵਿੱਚ ਨਾ ਟੁੱਟ ਟੁੱਟ ਕੇ ਮਰਨ ਦੀ ਕੋਈ ਲੋੜ ਨਹੀਂਗੀ। ਕੰਮ ਓਨਾ ਕੁ ਕਰਿਆ ਕਰ ਜਿੰਨਾ ਕੁ ਤੇਰੇ ਕੋ ਹੁੰਦਾ ਵਾ, ਜਠਾਣੀ ਦੇ ਮਗਰ ਨਾ ਲੱਗੀ ਰਹਿ।
ਉਹ ਮੰਮੀ ਜੀ, ਕਰਦੀ ਤੇ ਉਹਨਾਂ ਕੀ ਆ, ਪਰ ਕੀ ਕਰਾਂ, ਕਿਸੇ ਪਾਸੇ ਵੀ ਨਹੀਂ ਖਲੋਣ ਦਿੰਦੇ।
ਚੱਲ ਆਪਣੇ ਹਿਸਾਬ ਨਾਲ ਕਰਿਆ ਕਰ ਪੁੱਤ, ਮਿਲਣਾ ਤੇ ਅੱਧ ਹੀ ਆ ਤੈਨੂੰ, ਵੱਧ ਤਾਂ ਕੁਛ ਨਹੀਂ ਮਿਲਣਾ।
ਉਹ ਪਤਾ ਨਹੀਂ ਅੰਮੀ ਜੀ ਆਦੂ ਮਿਲਣਾ ਵਾ ਕਿ ਨਹੀਂ ਮਿਲਣਾ, ਉਹ ਹੁਣ ਵਕਤ ਹੀ ਦੱਸੂਗਾ ਕੀ ਬਣਨਾ ਤੇ ਕੀ ਨਹੀਂ।
ਨਾਲੇ ਨਾ ਰੁਪਿੰਦਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਲਵਲੀ ਬਾਰ-ਬਾਰ ਸਾਡੇ ਘਰ ਵੱਲ ਕਿਉਂ ਧਿਆਨ ਕਰਦਾ ਵਾ? ਇਹ ਸਾਡੇ ਘਰ ਦਾ ਮਸਲਾ ਵਾ, ਇਹ ਦਖਲਅੰਦਾਜ਼ੀ ਕਿਉਂ ਕਰਦਾ ਵਾ? ਮੈਂ ਉਹਨੂੰ ਜੋਬਨ ਨੂੰ ਮਿਲਣਾ ਵਾ, ਜੋਬਨ ਮੇਰਾ ਫੋਨ ਨਹੀਂ ਚੁੱਕਣ ਡਿਆ। ਇਹ ਤਾਂ ਸਾਡਾ ਮਸਲਾ ਵਾ, ਜਿੱਦਾਂ ਹੀ ਮਰਜ਼ੀ ਨਜਿੱਠੀਏ।
ਉਹ ਮੰਮੀ ਜੀ, ਗੱਲ ਉਹ ਨਹੀਂ ਹੈਗੀ, ਇਹ ਆ ਵੀ ਉਹਨਾਂ ਨੂੰ ਵੀ ਹੁੰਦਾ ਵਾ ਕਿ ਮੈਂ ਵੀ ਜਾ ਕੇ ਮਿਲਾਂ, ਫਿਰ ਵੀ ਅਕਸਰ ਮੇਰਾ ਭਰਾ ਆ, ਉਹਨਾਂ ਦੇ ਤਾਂ ਮਨ ਵਿੱਚ ਆਉਂਦਾ ਹੀ ਆ ਨਾ।
ਚੱਲ ਇਹ ਗੱਲ ਤੇ ਆਉਂਦੀ ਆ, ਘੜੀ ਘੜੀ ਕਰਨ ਦਾ ਕੀ ਮਤਲਬ ਜਦੋਂ ਅਸੀਂ ਇੱਕ ਵਾਰਾਂ ਦੱਸਤਾ ਵਾ ਵੀ ਜਾਂ ਤਾਂ ਫੋਨ ਖਰਾਬ ਆ ਜਾਂ ਕਿੱਦਾਂ ਵਾ, ਤੇ ਐਵੇਂ ਅੰਤਰਾ ਸਾਨੂੰ ਵੀ ਉਹਨੇ ਫਿਕਰਾਂ ਦੇ ਵਿੱਚ ਪਾਇਆ ਵਾ।
ਮੰਮੀ ਜੀ, ਪਤਾ ਨਹੀਂ ਆ ਮੈਨੂੰ ਫਿਰ ਕੀ ਗੱਲ ਕੀ ਨਹੀਂ।
ਆ ਉਹਨੂੰ ਸਮਝਾਵੀਂ ਵੀ ਏਦਾਂ ਨਹੀਂ ਕਰੀਦਾ ਹੁੰਦਾ। ਤੇ ਉਹ ਤੇਰੇ ਡੈਡੀ ਆ ਗਈ, ਮੈਂ ਬਾਅਦ ਚ ਕਰਦੀ ਤੈਨੂੰ ਫੋਨ।
ਠੀਕ ਹੈ, ਠੀਕ।
ਆਹੋ, ਇਧਰੋਂ ਆ ਗਿਆ ਲਵਲੀ ਆਹ ਗੱਲ ਆਂਦਾ, ਇਧਰੋਂ ਆ ਗਿਆ ਲਵਲੀ ਆਹ ਗੱਲ ਕਹਿੰਦਾ ਵਾ। ਲਵਲੀ ਨੂੰ ਕੀ ਲੋੜ ਆ ਸਾਡੇ ਘਰ ਵੱਲ ਵੇਖਣ ਦੀ? ਤੇਰਾ ਘਰ ਵਧੀਆ ਚੱਲਣ ਡਿਆ ਨਾ, ਆਪਣਾ ਚਲਾ ਤੂੰ। ਐਵੇਂ ਹੀ ਉਹੋ ਜਿਹਾ ਇਹ ਆ ਝਿੱਡੂ ਜਿਹਾ ਨਿੱਕਾ ਜਿਹਾ ਆ ਗਿਆ ਇੱਥੇ, ਹੁਣ ਸਾਨੂੰ ਸਾਂਭਣ ਕਰਨ ਦੀ ਵਾਰੀ ਆਈ ਆ, ਹੁਣ ਚੁੱਕਿਆ ਬੋਰੀ ਬਿਸਤਰਾ ਤੇ ਨਿਕਲ ਗਿਆ ਵਾ। ਗੱਲ ਤੇ ਇਹ ਆ ਵੀ ਲੋਕਾਂ ਕੋ ਸਾਡੇ ਸਿਰ 'ਚ ਸਵਾਹ ਪਾਉਣੀ ਸੀ, ਪਵਾ ਗਿਆ ਵਾ। ਹੁਣ ਸ਼ਰੀਕ ਅੰਤਰਾ ਗੱਲਾਂ ਕਰਦੇ ਆ ਵੀ ਨਿੱਕਾ ਜਿਹਾ ਲਿਆਂਦਾ ਤਾਂ ਹੁਣ ਕੱਢਤਾ, ਪਰ ਇੰਨਾ ਨਹੀਂ ਨਾ ਪਤਾ ਵੀ ਉਹਨਾਂ ਦੇ ਕਸੂਰ ਵਾ। ਕੱਲਾ ਤੇ ਨਹੀਂ ਗਾੜੀ ਬੋਲਦਾ ਹੁੰਦਾ, ਜਦੋਂ ਦਾ ਵਿਆਹ ਹੋ ਗਿਆ ਵਾ ਉਦੋਂ ਦੇ ਉਹਨੂੰ ਖੰਭ ਲੱਗ ਗਏ ਆ। ਅੱਗੇ ਤੇ ਰੋਟੀ ਨੂੰ ਤਰਲੇ ਲੈਂਦਾ ਸੀ ਵੀ ਰੋਟੀ ਖਾਂਦਾ ਸੀ ਇੱਥੋਂ, ਹੁਣ ਪਤਾ ਵਾ ਵੀ ਮੈਡਮ ਨੇ ਪਕਾ ਦੇਣੀ ਆ ਤੇ ਮੈਂ ਖਾ ਲੈਣੀ ਆ, ਹੁਣ ਇਹਨਾਂ ਦੀ ਕੀ ਲੋੜ ਵਾ। ਚੱਲ ਕੋਈ ਗੱਲ ਨਹੀਂ, ਇੱਥੇ ਹੀ ਆਉਣਾ ਤੁਸੀਂ ਮੁੜ ਘੁੜ ਕੇ।
ਭਾਜੀ ਆਜੋ ਫਿਰ, ਅੱਗੇ ਲੇਟ ਹੋ ਗਏ ਹਾਂ।
ਚੱਲ ਰੱਖ ਸਮਾਨ।
ਚੰਗਾ ਰੁਪਿੰਦਰ ਫਿਰ।
ਹਾਂਜੀ, ਠੀਕ ਜੀ।
ਚੰਗਾ ਭਾਬੀ।
ਦੀਦੀ,
ਹਾਂ ਰੁਪਿੰਦਰ।
ਭਾਂਡੇ ਤੇ ਮੈਂ ਸਾਫ਼ ਕਰ ਦੇਣ ਲੱਗੀ ਆ, ਤੇ ਜੇ ਹੋਰ ਕੋਈ ਕੰਮ ਹੈਗਾ ਤਾਂ ਉਹ ਵੀ ਦੱਸ ਦਿਓ।
ਬਾਕੀ ਤਾਂ ਚਲੋ ਸਾਰਾ ਕੰਮ ਹੋ ਹੀ ਗਿਆ ਵਾ, ਚੱਲ ਭਾਂਡੇ ਸਾਫ਼ ਕਰ ਲਾ ਤੂੰ।
ਆਹੋ, ਬਸ ਇਹੀ ਰਹਿ ਗਏ ਕਰਨ ਵਾਲੇ। ਤੇ ਉਹ ਰੋਟੀ ਦਾ ਕਿੱਦਾਂ?
ਰੋਟੀ ਬਣਾ ਲਈ ਮੈਂ।
ਅੱਛਾ, ਤੇ ਉਹ ਦੀਦੀ, ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਆਪਾਂ ਹੁਣ ਨਾ ਐਵੇਂ ਇੱਕ ਦੂਜੇ ਨਾਲ ਬਹਿਸ ਬਸਾਈ ਨਹੀਂ ਕਰਿਆ ਕਰਨੀ ਹੈਗੀ। ਜਿਹੜਾ ਕੋਈ ਕੰਮ ਹੁੰਦਾ ਨਾ, ਚੁੱਪ ਕਰਕੇ ਕਰ ਲਿਆ ਕਰਨਾ ਆ।
ਰੁਪਿੰਦਰ, ਮੈਂ ਤਾਂ ਤੈਨੂੰ ਇਹ ਵੀ ਇਹ ਸਮਝਾਇਆ ਸੀ ਨਾ ਕਿ ਚੱਲ ਆਪਾਂ ਰਲ ਮਿਲ ਕੇ ਕੰਮ ਕਰ ਲਿਆ ਕਰੀਏ। ਹੁਣ ਘਰ 'ਚ ਸਾਰੇ ਕੰਮ ਵੰਡੇ ਗਏ, ਕੀ ਫਾਇਦਾ ਹੋਇਆ?
ਹਾਂਜੀ ਦੀਦੀ, ਹੈ ਤਾਂ ਸਹੀ ਆ, ਚੱਲ ਕੋਈ ਨਹੀਂ, ਇੱਕ ਟਾਈਮ ਦਾ ਚੱਲੇ ਕਿ ਮੈਂ ਕਰ ਲਿਆ ਕਰੂੰਗੀ, ਇੱਕ ਦਾ ਤੁਸੀਂ ਕਰ ਲਓ।
ਚੱਲ
ਇੰਨੇ ਕੁ ਨਾਲ ਇਹ ਕਿ ਤੁਹਾਨੂੰ ਵੀ ਨਾ ਹੋਊਗਾ ਥੋੜਾ ਵੀ ਚਾਹੇ ਰੁਪਿੰਦਰ ਘੱਟ ਕਰਦੀ ਹੈ ਕੰਮ, ਚਾਹੇ ਵੱਧ ਕਰਦੀ ਹੈ ਨਾ।
ਸਵੇਰੇ ਤੂੰ ਸਵੇਰੇ ਤੂੰ ਕਰ ਲਿਆ ਕਰ, ਸ਼ਾਮ ਨੂੰ ਮੈਂ ਕਰ ਲਿਆ ਕਰੂੰਗੀ, ਤੇ ਚੱਲ ਜਦੋਂ ਜ਼ਿਆਦਾ ਕੰਮ ਹੋਊਗਾ ਫਿਰ ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ।
ਹਾਂਜੀ, ਉਹ ਨਾ ਦੀਦੀ, ਕਈ ਵਾਰ ਵੱਧ ਕੰਮ ਹੁੰਦਾ ਹੀ ਹੈ, ਕਈ ਵਾਰ ਸਫਾਈ ਦਾ ਕਿੰਨਾ ਹੁੰਦਾ ਵਾ, ਤੇ ਉਹ ਕੋਈ ਨਹੀਂ, ਅਸੀਂ ਰਲ ਮਿਲ ਕੇ ਇਕੱਠੇ ਕਰ ਲਿਆ ਕਰਾਂਗੇ, ਤੇ ਜਿਹੜਾ ਸਾਡਾ ਇਦਾਂ ਦਾ ਕੰਮ ਉਹ ਅਸੀਂ ਆਪੋ ਆਪਣਾ ਕਰ ਲਿਆ ਹਨਾ।
ਆਹੋ ਚੱਲ ਕੋਈ ਨਹੀਂ, ਰਲ ਮਿਲ ਕੇ ਕਰ ਲਾਂਗੇ, ਕੋਈ ਨਹੀਂ।
ਹਾਂਜੀ,
ਚੱਲ ਤੂੰ ਕਰ ਲੈ ਭਾਂਡੇ ਸਾਫ਼, ਮੈਂ ਅੰਦਰ ਦੀ ਸਫਾਈ ਵੇਖ ਲਾਂ।
ਉਹ ਨਾ ਦੀਦੀ, ਮੇਰੇ ਵੀ ਮਨ ਦੇ ਵਿੱਚ ਆਉਣ ਡਿਆ ਸੀ ਵੀ ਐਵੇਂ ਇਦਾਂ ਚੰਗੇ ਨਹੀਂ ਲੱਗੀਦਾ ਹੈਗਾ, ਆਂਢ ਗੁਆਂਢ ਹੁਣ ਵੇਖੂਗਾ ਤੇ ਆਖਣਾ ਲੈ ਹੁਣ ਦਰਾਣੀ ਜਠਾਣੀ ਦੀ ਬਣਦੀ ਨਹੀਂ ਹੋਣੀ ਖਰੇ, ਤਾਂ ਇਦਾਂ ਕਰਦੀਆਂ ਨੇ।
ਆਹੋ ਰੁਪਿੰਦਰ, ਇਹ ਤੇ ਗੱਲ ਸਹੀ ਹੈ ਰੁਪਿੰਦਰ।
ਹਾਂਜੀ, ਤੇ ਗੱਲ ਜਿਹੜੀ ਆ ਵੀ ਉਹ ਇੱਕ ਵਾਰ ਮੂੰਹੋਂ ਨਿਕਲ ਜੇ ਨਾ, ਉਹ ਤੁਹਾਨੂੰ ਪਤਾ ਸਾਰੇ ਪਿੰਡ ਵਿੱਚ ਪਤਾ ਲੱਗ ਜਾਂਦੀ ਮੁੜ ਕੇ।
ਇਹ ਆਹੋ, ਇੱਕ ਵੀ ਗੱਲ ਪਤਾ ਲੱਗ ਗਈ ਨਾ, ਸਾਰੇ ਪਿੰਡ 'ਚ ਹੀ ਪਤਾ ਲੱਗ ਜਾਣੀ ਫਿਰ।
ਹਾਂਜੀ, ਤੇ ਕੋਈ ਨਹੀਂ, ਬਾਕੀ ਕਰ ਲਓ ਤੁਸੀਂ ਤੇ ਮੈਂ ਕਰ ਲਾਂ ਭਾਂਡਿਆਂ ਦਾ।
ਚਲੋ ਕਰ ਲਾ ਤੂੰ।
ਕਿੱਡੀ ਮਹਾਰਾਣੀ ਆਈ ਆ ਵੇ। ਐ ਰੁਪਿੰਦਰ, ਕਰ ਲਾ ਭਾਂਡੇ ਸਾਫ਼ ਤੇ ਕੋਈ ਗੱਲ ਨਹੀਂ, ਇਹ ਬੜੀ ਚਲਾਕ ਬਾਨੀ ਆਪਣੇ ਵਿੱਚ, ਕੋਈ ਗੱਲ ਨਹੀਂ, ਲੱਗ ਜਾਣਾ ਛੇਤੀ ਪਤਾ। ਮੈਂ ਵੀ ਦੋ ਕੁ ਦਿਨ ਕਰਨਾ ਵਾ, ਬਹੁਤੇ ਦਿਨ ਮੈਂ ਵੀ ਨਹੀਂ ਕਰਨਾ ਹੈਗਾ। ਮੈਂ ਤੇ ਅਜਮਾਉਣਾ ਹੀ ਆ ਵੀ ਭਲਾ ਤੁਸੀਂ ਕੀ ਬੋਲਦੇ ਆ। ਕੰਮ ਕਰਨਾ ਤੇ ਇਹੋ ਹਾਲ ਰਹਿਣਾ ਵਾ, ਜੇ ਕਰ ਵੀ ਲਿਆ ਤਾਂ ਵੀ ਗੱਲਾਂ, ਜੇ ਨਾ ਕੀਤਾ ਤਾਂ ਤੇ ਹੋਣੀਆਂ ਹੀ ਹੋਣੀਆਂ ਵਾ। ਤੇ ਕੋਈ ਨਹੀਂ, ਮੈਂ ਵੀ ਗਾੜੀ ਰੁਪਿੰਦਰ ਵਾਂ, ਤੈਨੂੰ ਕੀ ਪਤਾ ਲੱਗੂਗਾ ਕਿ ਕਿਹਦੇ ਵੱਸ ਪਈ ਆ ਮੈਂ। ਕੰਮ ਤੇ ਮੈਂ ਕਰਨਾ ਆਪਣੀ ਮਰਜ਼ੀ ਨਾਲ ਹੀ। ਉਹ ਦੋ ਕੁ ਦਿਨ ਤਾਂ ਹੁਣ ਮੈਨੂੰ ਤਾਂ ਕਰਨਾ ਪੈਣਾ ਕਿ ਮੁੜ ਕੇ ਇਹ ਮੈਨੂੰ ਆਖਣ ਨਾ ਵੀ ਤੂੰ ਮਗਰੋਂ ਕੰਮ ਨਹੀਂ ਕੀਤਾ।
ਲੈ ਦੱਸ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਕੁੜੀ ਉੱਥੇ ਮੁਸੀਬਤ ਵਿੱਚ ਪਈ ਆ, ਇਹ ਇੱਥੇ ਆਉਂਦੇ ਆ ਤੇ ਇੱਧਰ ਨੂੰ ਵੇਂਦੇ ਰਹਿੰਦੇ ਸਾਰਾ ਦਿਨ। ਮੈਂ ਘਰ ਲੱਭਣ ਡਈ ਆ, ਤੁਸੀਂ ਫੇਰ ਇੱਥੇ ਆਣ ਕੇ ਖਲੋਤੇ ਜੇ।
ਮੈਂ ਵੇਖਣ ਡਿਆ ਸੀ ਆ ਪਨੀਰੀ ਵਾਲਾ ਥਾਂ ਰਹਿ ਗਿਆ, ਬਾਕੀ ਤੇ ਲੱਗ ਗਿਆ ਸੀ, ਮੈਂ ਤਾਂ ਵੇਖਣ ਡਿਆ ਸੀ ਇੱਧਰ ਨੂੰ।
ਤੁਸੀਂ ਇੱਧਰ ਨੂੰ ਹੀ ਵੇਂਦੇ ਰਹਿੰਦੇ ਜੇ।
ਵੇਖਣਾ ਕੀ ਆ ਰਮਨ, ਬਾਕੀ ਸਾਰਾ ਝੋਨਾ ਲੱਗ ਗਿਆ ਸੀ ਤਾਂ ਪਨੀਰੀ ਵਾਲਾ ਥਾਂ ਰਹਿੰਦਾ ਸੀ ਤੇ ਮੈਂ ਸੋਚਣ ਡਿਆ ਸੀ ਚੱਲ ਇਹ ਵੀ ਕੱਦੂ ਕਰਕੇ ਤੇ ਲਾ ਹੀ ਦਿੰਦੇ।
ਚੱਲ ਕੋਈ ਨਹੀਂ, ਕਿਸੇ ਰੂਟਾਵੇਟਰ ਵਾਲੇ ਨੂੰ ਕਹਿ ਕੇ ਨਾ ਤਵਾ ਕੇ ਤੇ ਲਵਾ ਲਓ।
ਕੋਈ ਨਹੀਂ, ਕਰਦਾ ਉਹਨਾਂ ਨੂੰ ਫੋਨ।
ਤੇ ਮੈਂ ਤੁਹਾਡੇ ਵੱਲ ਆਈ ਆ ਵੀ ਰੁਪਿੰਦਰ ਦਾ ਆਇਆ ਸੀ ਫੋਨ, ਰੁਪਿੰਦਰ ਉੱਥੇ ਬੜੀ ਤੰਗ ਜੇ।
ਹਾਂਜੀ ਦੱਸੋ। ਕਿਹੜੀ ਗੱਲੋਂ?
ਗੱਲ ਕੀ ਹੋਣੀ ਆ, ਜਠਾਣੀ ਜਿਹੜੀ ਆਪ ਹੱਥ ਹਿਲਾਉਂਦੀ ਨੀਗੀ, ਸਾਰਾ ਕੰਮ ਇਹਨੂੰ ਆਂਦੀ ਆ ਵੀ ਤੂੰ ਕਰ। ਹੁਣ ਇਹ ਵਿਚਾਰੀ ਕੀ ਕਰੇ? ਜਦੋਂ ਅੱਧ ਲੈਣਾ ਵਾ, ਫਰਜ਼ ਤੇ ਉਹਦਾ ਵੀ ਬਣਦਾ ਨਾ ਕੰਮ ਕਰਨ ਦਾ।
ਰਮਨ ਮੇਰੀ ਗੱਲ ਸੁਣ, ਹੁਣ ਸਹੁਰੇ ਗਈ ਆ ਉਹ, ਇੱਥੇ ਨਹੀਂ ਆ ਬੈਠੀ, ਕੰਮ ਤੇ ਬਾਊ ਉੱਥੇ ਕਰਨਾ ਹੀ ਪੈਣਾ ਜਾ ਕੇ।
ਮੈਂ ਮੰਨਦੀ ਆ ਵੀ ਕੰਮ ਕਰਨਾ ਪੈਣਾ ਵਾ, ਪਰ ਹਿੱਸੇ ਆਉਂਦਾ ਕਰਨਾ ਵਾ, ਕੱਲੀ ਕਿੱਦਾਂ ਕਰੀ ਜਾਵੇ ਸਾਰਾ ਕੰਮ?
ਚੱਲ ਜੇ ਉਹ ਨਾ ਠੀਕ ਹੋਊਗੀ ਤੇ ਜੇ ਇਹਨੂੰ ਕਹਿਤਾ ਤੇ ਆਖਰ ਆ ਗਈ ਆ।
ਪਹਿਲਾਂ ਉਹ ਠੀਕ ਸੀ ਜਦੋਂ ਕੱਲੀ ਹੁੰਦੀ ਸੀ, ਜਦੋਂ ਦਾ ਇਹਦਾ ਵਿਆਹ ਹੋ ਗਿਆ ਨਾ, ਉਹ ਉਦੋਂ ਦੀ ਬਿਮਾਰ ਹੋਈ ਆ। ਪਹਿਲਾਂ ਵੀ ਤਾਂ ਕੰਮ ਕਰਦੀ ਸੀ।
ਤੈਨੂੰ ਤੈਨੂੰ ਇਹ ਗੱਲ ਦਾ ਪਤਾ ਵਾ?
ਪਤਾ ਵਾ ਮੈਨੂੰ, ਫੋਨ ਤੇ ਕੁੜੀ ਮੇਰੀ ਸਾਰੀ ਗੱਲ ਦੱਸ ਦਿੰਦੀ ਆ।
ਆਹ ਦੱਸਦੀ ਆ ਉਹ, ਨਿੱਕੀ ਨਿੱਕੀ ਗੱਲ ਤੈਨੂੰ ਫੋਨ ਕਰਦੀ ਹੀ ਰਹਿੰਦੀ, ਮੰਮੀ ਇਦਾਂ ਇਦਾਂ। ਤੈਨੂੰ ਨੀ- ਉਹਨੂੰ ਕਹਿ ਵੀ ਤੂੰ ਪੁੱਤ ਹੁਣ ਇੱਥੇ ਨਹੀਂ ਆ, ਤੂੰ ਸਹੁਰੇ ਬੈਠੀ ਆ।
ਦੱਸ, ਤੁਸੀਂ ਪਿਓ ਜੇ, ਜੇ ਤੁਸੀਂ ਸਾਥ ਦੇਣਾ ਹੋਵੇ ਤਾਂ ਫੇਰ।
ਉਹ ਸਾਥ ਹੁੰਦਾ ਕੋਈ ਹਿਸਾਬ ਕਿਤਾਬ ਦਾ, ਤੂੰ ਤੇ ਰੋਜ਼ ਕੋਈ ਨਾ ਕੋਈ ਲੈ ਕੇ ਦੱਸਦੀ ਰਹਿੰਦੀ ਆ ਵੀ ਉਹਨੂੰ ਐਉਂ ਹੋ ਗਿਆ ਜਾਂ ਇਦਾਂ ਹੋ ਗਿਆ ਵਾ। ਦੱਸ ਮੈਂ ਉੱਥੇ ਕੀ ਕਰਾਂ? ਰਮਨ ਜਿਹੜਾ ਬਾਰ-ਬਾਰ ਕੁੜੀਆਂ ਫੋਨ ਕਰਦੀਆਂ ਨਾ ਆਪਣੀ ਮਾਂ ਨੂੰ, ਉਹਨਾਂ ਦਾ ਵਸੇਬਾ ਇੱਥੇ ਘੱਟ ਹੀ ਹੁੰਦਾ ਹੁੰਦਾ ਵਾ। ਤੈਨੂੰ ਇਹ ਗੱਲ ਦਾ ਪਤਾ ਵਾ, ਉੱਥੇ ਕਿਹੜੀ ਉਹ ਜੋਤ ਵਾ ਵੀ ਕਦੀ ਲੜ ਕੇ ਕਹਿ ਤਾ ਮੈਂ ਨਹੀਂ ਆਹ ਕੰਮ ਕਰਨਾ, ਆਹ ਨਹੀਂ ਕਰਨਾ। ਹੁਣ ਜਠਾਣੀ ਆ ਉਹਦੀ, ਉਹ ਵੀ ਘਰ ਦੀ ਮਾਲਕ ਵਾ।
ਤੁਹਾਡੇ ਕਹਿਣ ਦਾ ਮਤਲਬ ਕੀ ਆ ਵੀ ਰੁਪਿੰਦਰ ਗਲਤ ਵਾ ਤੇ ਜਠਾਣੀ ਠੀਕ ਵਾ?
ਤੁਸੀਂ ਮਾਵਾਂ ਧੀਆਂ ਹੀ ਗਲਤ ਜੇ।
ਬਸ ਹੈ ਹੋ ਉਮੀਦ ਸੀ ਤੁਹਾਡੇ ਕੋਲ, ਏਦਾਂ ਹੀ ਕਹੋਗੇ। ਜਾ ਕੇ ਤੇ ਕੁੜੀ ਨੂੰ ਚਾਰ ਦਿਨ ਲੈ ਕੇ ਆਓ, ਏਦਾਂ ਗੱਲਾਂ ਕੀਤਿਆਂ ਨਹੀਂ ਸਰਨਾ।
ਤੇ ਫਿਰ ਉੱਥੇ ਲੜਾਈ ਹਟ ਜੂਗੀ ਉਹਦੀ?
ਆਪੇ ਕੰਮ ਕਰੂਗੀ ਕਿ?
ਉਹਦਾ ਤਾਂ ਘਰ ਆ, ਫਿਰ ਉਹਨੇ ਤੇ ਕਰਨਾ ਹੀ ਆ, ਤੇ ਮੁੜ ਕੇ ਇਹਨੇ ਅੱਧ ਮੰਗਣਾ ਉਹਦੇ ਕੋਲ ਤੇ ਫਿਰ ਦਊਗੀ ਉਹ।
ਤੇ ਕੋਈ ਗੱਲ ਨਹੀਂ, ਜਦੋਂ ਲਵਲੀ ਇੱਥੇ ਨਹੀਂਗਾ, ਇਹਨੂੰ ਕੀ ਲੋੜ ਪਈ ਇੱਥੇ ਕੰਮ ਕਰਨ ਦੀ?
ਤੇ ਫਿਰ ਇੱਥੇ ਲਿਆ ਕੇ ਉਹਨੂੰ ਬਿਠਾ ਲਾ।
ਨਹੀਂ ਬਿਠਾਲ ਕਿਉਂ ਲੈ, ਚਾਰ ਦਿਨ ਘੁੰਮ ਫਿਰ ਜਾਊਗੀ, ਫੇਰ ਉੱਥੇ ਹੀ ਜਾਣਾ ਉਹਨੇ।
ਆ ਰਮਨ ਉਹਨੂੰ ਮੱਤ ਕੋਈ ਚੰਗੀ ਦਿਆ ਕਰ ਵੀ ਪੁੱਤ ਤੂੰ ਹੁਣ ਇੱਥੇ ਤੇਰਾ ਸਹੁਰਾ ਘਰ ਵਾ, ਇੱਥੇ ਕੰਮ ਕਰਨਾ ਪੈਣਾ ਵਾ ਤੈਨੂੰ।
ਤੁਹਾਡਾ ਕੀ ਇਰਾਦਾ ਵਾ ਵੀ ਮੈਂ ਮੱਤ ਕੋਈ ਚੱਜ ਦੀ ਦਿੰਦੀ ਨਹੀਂਗੀ? ਮੈਂ ਸਾਰਾ ਨੂੰ ਸਮਝਾਉਂਦੀ ਆ ਵੀ ਪੁੱਤ ਕੰਮ ਕਰਿਆ ਕਰ, ਤੇ ਬਿਲਕੁਲ ਹੁਣ ਜਦੋਂ ਦੂਜਾ ਸਿਰ ਤੇ ਹੀ ਚੜੀ ਜਾਵੇ ਵੀ ਆ ਸਾਰਾ ਹੀ ਕੰਮ ਤੂੰ ਕਰ, ਤੇ ਫੇਰ ਇਹਨੇ ਬੋਲਣਾ ਤੇ ਹੈ ਹੀ ਆ।
ਉਹ ਰਮਨ ਸਾਰਾ ਸਾਰਾ ਦਿਨ ਤੇ ਤੇਰੇ ਨਾਲ ਫੋਨ ਤੇ ਲੱਗੀ ਰਹਿੰਦੀ ਆ, ਤੇ ਕੰਮ ਕਿਹੜੇ ਵੇਲੇ ਕਰਦੀ ਹੋਊਗੀ ਉਹ? ਤੈਨੂੰ ਨਿੱਕੀ ਨਿੱਕੀ ਗੱਲ ਦੱਸਦੀ ਆ ਆਪਣੀ ਘਰ ਦੀ ਉਹ। ਜਿਨ੍ਹਾਂ ਨੇ ਵਸਣਾ ਉਹ ਇਦਾਂ ਨਹੀਂ ਕਰਦੀਆਂ ਹੁੰਦੀਆਂ।
ਦੱਸ, ਰੋਟੀ ਪਾਣੀ ਪਕਾਉਂਦੀ ਆ, ਹੋਰ ਕਿਹੜਾ ਬਾਹਰੋਂ ਬਣਿਆ ਆਉਂਦਾ ਵਾ ਵੀ ਉਹ ਸਾਰਾ ਟੱਬਰ ਖਾਂਦਾ ਵਾ? ਜਠਾਣੀ ਦਿੰਦੀ ਬਣਾ ਕੇ ਇਹਨੂੰ ਵੀ ਲੈ ਰੋਟੀ ਬਣਾਉਣ ਤੇ ਖਾ ਲਾ ਤੂੰ।
ਇਹ ਤੇ ਰਮਨ ਹੁਣ ਅਸੀਂ ਉੱਥੇ ਜਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ। ਜਠਾਣੀ ਆਪਣੇ ਥਾਂ ਰੋਂਦੀ ਹੋਣੀ ਆ ਵੀ ਮੈਂ ਕੰਮ ਕਰ ਕਰ ਮਰ ਚੱਲੀ ਆ।
ਮੈਨੂੰ ਨੀ ਹੈ ਗੱਲ ਦਾ ਪਤਾ, ਜਾ ਕੇ ਤੇ ਚਾਰ ਦਿਨ ਉਹਨੂੰ ਲੈ ਕੇ ਆਓ ਇੱਥੇ।
ਚੱਲ ਕੋਈ ਨਹੀਂ, ਜਾ ਤੂੰ ਘਰ ਵੇਖਦੇ ਆ ਫਿਰ।
ਘਰ ਨਹੀਂ ਮੈਂ ਜਾਣਾ, ਏਦਾਂ ਟਾਲ ਮਟੋਲ ਕਰਕੇ ਨਾ ਸਾਰੋ, ਮੇਰੇ ਨਾਲ ਆਓ, ਕੱਪੜੇ ਦਵਾਂ ਤੇ ਜਾਓ ਲਿਆਓ।
ਰਮਨ ਇੱਕੋ ਗੱਲ ਨਹੀਂ ਕਰੀਦੀ, ਅਜੇ ਤੇ ਲਵਲੀ ਗਿਆ ਹੀ ਆ, ਉਹਨੂੰ ਹੁਣ ਦੋ ਚਾਰ ਦਿਨ ਰਹਿਣ ਤੇ ਦੇ।
ਕੋਈ ਨਹੀਂ।
ਮੈਨੂੰ ਤੇ ਲੱਗਦਾ ਰਮਨ ਦਾ ਨਾ ਦਿਮਾਗ ਖਰਾਬ ਹੋ ਗਿਆ ਵਾ। ਇੱਕੋ ਗੱਲ ਕਰੀ ਜਾਂਦੀ ਆ, ਮੇਰੀ ਕੁੜੀ ਕੰਮ ਕਰਦੀ ਆ, ਮੇਰੀ ਕਰਦੀ ਆ। ਹੁਣ ਇੱਥੇ ਪੇਕਾ ਪਰਿਵਾਰ ਥੋੜਾ ਵਾ, ਕਦੀ ਭਾਬੀ ਨਾਲ ਲੜ ਪਈ ਤੇ ਕਦੀ ਕ- ਕਹਿਤਾ ਮੇਰਾ ਟਾਈਮ ਨਹੀਂ ਆ। ਹੁਣ ਉੱਥੇ ਆਪਣੇ ਸਹੁਰੇ ਘਰ ਵਾ, ਕੰਮ ਤੇ ਕਰਨਾ ਹੀ ਪੈਣਾ ਵਾ। ਆਪਣੀਆਂ ਮਾਰਦੀ ਰਹਿੰਦੀ ਏ।